ਦਾਤਾ ਤੂੰ ਦੁਨੀਆ ਦਾ ਵਾਲੀ, ਦਰ ਤੇ ਆ ਗਏ ਕਾਬ ਸਵਾਲੀ। ਪਾ ਦੇ ਭਿਖਿਆ ਮੋੜ ਨਾ, ਖਾਲੀ ਹੱਥ ਬੰਨ ਅਰਜ ਗੁਜ਼ਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰੇ ਦਰ ਤੋਂ ਰਹਿਮਤ ਪਾ ਕੇ ਬੰਦਨਾ ਕਰੀਏ ਸੀਸ ਝੁਕਾ ਕੇ, ਤੇ ਫਿਰ ਸੰਗਤਾਂ ਦੇ ਵਿੱਚ ਜਾ ਕੇ ਸਿਫਤਾਂ ਗਾਈਏ ਤੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਦਾਤਾ ਤੂੰ ਦੁਨੀਆ ਦਾ ਵਾਲੀ, ਦਰ ਤੇ ਆ ਗਏ ਕਾਬ ਸਵਾਲੀ। ਪਾ ਦੇ ਭਿਖਿਆ ਮੋੜ ਨਾ ਖਾਲੀ, ਹੱਥ ਬੰਨ ਅਰਜ ਗੁਜ਼ਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰੇ ਦਰ ਤੋਂ ਰਹਿਮਤ ਪਾ ਕੇ ਬੰਦਨਾ ਕਰੀਏ ਸੀਸ ਝੁਕਾ ਕੇ, ਤੇ ਫਿਰ ਸੰਗਤਾਂ ਦੇ ਵਿੱਚ ਜਾ ਕੇ ਸਿਫਤਾਂ ਗਾਈਏ ਤੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਐਸੀ ਪਿਆਰ ਹਨੇਰੀ ਚੁੱਲੇ, ਲੁੱਟੀਏ ਨਾਮ ਤੇਰੇ ਦੇ ਬੁੱਲੇ। ਤੇਰੀ ਯਾਦ ਨਾ ਦਿਲ ਚੋਂ ਭੁੱਲੇ, ਐਸਾ ਕਰ ਉਪਕਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਪਾਤਸ਼ਾਹ ਤੂੰ ਕਰ ਪਾਰ ਦੇ।
ਝੂਠੇ ਚਾਰ ਦਿਨਾਂ ਦੇ ਦਾਵੇ, ਇੱਥੇ ਕੋਈ ਆਵੇ ਕੋਈ ਜਾਵੇ, ਭੈੜਾ ਮਨ ਕਾਬੂ ਨਾ ਆਵੇ, ਕਰਦਾ ਹੇਰਾ ਫੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਸਤਰ ਸੋਨੇ ਦੇ ਮਾਣੇ, ਤੁਰ ਗਏ ਕਈ ਰਾਜੇ ਕਈ ਰਾਣੇ। ਪੜ੍ਹ ਕੇ ਵੇਦ ਜੋ ਬਣੇ ਸਿਆਣੇ, ਵੇਖੇ ਬਾਜੀ ਹਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਬੇੜੀ ਜੀਵਨ ਦੀ, ਪਾਤਸ਼ਾਹ ਤੂੰ ਕਰ ਪਾਰ ਦੇ।
ਓ ਤੇਰਾ ਜਰੇ ਜਰੇ ਵਿੱਚ ਵਾਸਾ ਹੋ,
ਤੇਰਾ ਜਰੇ ਜਰੇ ਵਿੱਚ ਵਾਸਾ, ਤੇਰਿਆਂ ਭਗਤਾਂ ਨੂੰ ਪਰਵਾਸਾ, ਢੱਠੇ ਦਿਲ ਨੂੰ ਦਿਓ ਦਲਾਸਾ, ਮੰਨ ਲੋ ਅਰਜ਼ਾਂ ਮੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਬ੍ਰਹਮਾ ਵਿਸ਼ਨੂੰ ਇੰਦ ਤੇ ਆਉਂਦੇ, ਮਹਿਮਾ ਨਾਮ ਤੇਰੇ ਦੀ ਗਾਉਂਦੇ। ਟੁੱਬੀਆਂ ਗਿਆਨ ਗੰਗਾ ਵਿੱਚ ਲਾਉਂਦੇ, ਸ਼ਸਤਰ ਵੇਦ ਪੁਕਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਹੋ ਨਾਮ ਸਾਰ ਪਿੰਗਲ ਦੀ ਜਾਣਾ, ਓ
ਨਾ ਮੈਂ ਸਾਰ ਪਿੰਗਲ ਦੀ ਜਾਣਾ, ਨਾ ਮੈਂ ਅਕਲੋਂ ਬਹੁਤ ਸਿਆਣਾ, ਮੰਗਾ ਕਾਵ ਦੀ ਭੀਖ ਨਮਾਣਾ, ਬਖਸ਼ੋ
ਹੱਲਾ ਸ਼ੇਰੀਆਂ।
ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਓ ਦਿਲ ਚੋਂ ਦੁਈ ਦਵੈਤ ਮਟਾ ਦੇ ਹੋ, ਦਿਲ ਚੋਂ ਦੁਈ ਦਵੈਤ ਮਟਾ ਦੇ, ਉੱਤੋਂ ਕਣੀ ਮੇਰ ਦੀ ਪਾ ਦੇ, ਐਸੀ ਪਿਆਰ ਦੀ ਜੋਤ ਜਗਾ ਦੇ, ਤਪਿਆ ਤਪਿਆ ਤਨ ਮਨ ਠਾਰ ਦੇ, ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਪਾਤਸ਼ਾਹ ਤੂੰ ਕਰ ਪਾਰ ਦੇ।
Bhagowal ਮੁੜ ਮੁੜ ਕਹਿੰਦਾ, ਮਨ ਨਹੀਂ
ਹੋਰ ਵਿਛੋੜਾ ਸਹਿੰਦਾ,
ਜਾਂਦਾ ਨੀਰ ਦਮਾਂ ਦਾ ਵਹਿੰਦਾ, ਕਾਤੋਂ ਕਰਦੇ ਦੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।